ਅਜੀ ਕੀ ਨਾਮ ਹੈ ਤੁਹਾਡਾ ਕੀ ਕੰਮ ਕਰਦੇ ਹੋ ਨਵਦੀਪ ਨਵੀ ਜੀ ਰੀਅਲ ਏਸਟੇਟ ਤੇ ਮੇਰਾ ਬਿਜ਼ਨਸ ਹੈ ਕਲੋਨਾਈਜ਼ਰ ਆ ਮੈਂ ਭਾਜੀ ਅੱਜ ਮੁੱਖ ਮੰਤਰੀ ਮਾਨ ਨੇ ਇੱਕ ਟਵੀਟ ਕਰਕੇ ਸੂਬਾ ਵਾਸੀਆਂ ਨੂੰ ਤੇ ਖਾਸ ਕਰਕੇ ਰੀਅਲ ਏਸਟੇਟ ਦੇ ਕਾਰੋਬਾਰੀਆਂ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਐਨਓਸੀ ਦੀ ਹੁਣ ਲੋੜ ਨਹੀਂ ਪੈਗੀ ਰਜਿਸਟਰੀ ਕਰਾਉਣ ਲਈ ਸੋ ਕਿਸ ਤਰ੍ਹਾਂ ਦਾ ਫੈਸਲਾ ਦੇਖਦੇ ਹੋ ਹਲੇ ਉਹਨਾਂ ਨੇ ਟਵੀਟ ਕੀਤਾ ਐਲਾਨ ਕੀਤਾ ਹੈ ਕਿੱਦਾਂ ਦੇਖਦੇ ਹੋ ਇਹ ਫੈਸਲਾ ਸੀ ਜੀ ਹਲੇ 4-5 ਦਿਨ ਪਹਿਲਾਂ ਹੀ ਲੁਧਿਆਣਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਕਲੋਨਾਈਜ਼ਰ ਐਸੋਸੀਏਸ਼ਨ ਸਾਡੀ ਮੀਟਿੰਗ ਹੋਈ ਸੀ ਅਤੇ ਉਹਨਾਂ ਨੇ ਮੇਨ ਮੁੱਖ ਮੰਗ ਹੀ ਰੱਖੀ ਸੀ ਕਿ ਐਨਓਸੀਆਂ ਅਤੇ ਕਲੋਨੀਆ ਨੂੰ ਰੈਗੂਲਰਾਈਜੇਸ਼ਨ ਕੀਤਾ ਜਾਵੇ ਅਤੇ ਉਹਦੇ ਨਾਲ ਮੀਟਰ ਵੀ ਖੁੱਲਣਗੇ ਉਹਦੇ ਨਾਲ ਦੀ ਚਲਦੇ ਚਲਦੇ ਅੱਜ ਭਗਵੰਤ ਮਾਨ ਜੀ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਜਲਦ ਹੀ ਐਨਓਸੀਆਂ ਖੋਲ ਰਹੇ ਹਾਂ ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੀਆਂ ਨੋਟੀਫਿਕੇਸ਼ਨ ਵੀ ਆਊਗੀ ਜਿਹਦੇ ਨਾਲ ਕਿ ਪੰਜਾਬ 5 ਅਗਸਤ ਦੇ ਜਿਹੜੇ ਮਕਾਨਾਂ ਵਾਲੇ 100 ਅਗਸਤ ਦੇ ਮਕਾਨਾਂ ਵਾਲੇ ਅਤੇ ਸਾਰੇ ਹੀ ਜਿਹੜੇ ਰੀਅਲ ਏਸਟੇਟ ਦੇ ਕਿਤੇ ਨਾਲ ਜੁੜੇ ਪ੍ਰਾਪਰਟੀ ਡੀਲਰ ਇਹਨਾਂ ਨਾਲ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਅਤੇ ਜਲਦ ਤੋਂ ਜਲਦੀ ਨੋਟੀਫਿਕੇਸ਼ਨ ਆਣ ਦੀ ਉਮੀਦ ਹੈ ਜੀ ਸਰ ਆਮਾਨ ਸਾਹਿਬ ਨੇ ਪਹਿਲਾਂ ਵੀ ਐਲਾਨ ਕੀਤਾ ਸੀਗਾ ਮੀਟਰਾਂ ਨੂੰ ਲੈ ਕੇ ਕਿ ਘਰ ਦੇ ਵਿੱਚ ਮੀਟਰ ਲਾਣ ਲਈ ਐਨਓਸੀ ਦੀ ਲੋੜ ਨਹੀਂ ਪੈਗੀ ਪਰ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ ਐਲਾਨ ਅਜੇ ਵੀ ਹੋਇਆ ਸੋ ਕਿਸ ਤਰ੍ਹਾਂ ਦੇ ਅਪੀਲ ਕਰੋਗੇ ਕਿ ਕਿੰਨੀ ਜਲਦੀ ਵੀ ਇਹ ਗਰਾਊਂਡ ਲੈਵਲ ਤੇ ਇਸ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਤੱਕ ਜਲਦ ਤੋਂ ਜਲਦ ਰਹਾ ਕੋਚ ਦੇਖੋ ਜੀ ਇਹ ਬੜੀ ਵੱਡੀ ਗੱਲ ਹੈ ਇਹ ਜਿਹੜੀਆਂ ਐਨਓਸੀਆਂ ਖੋਲ ਰਿਹਾ ਜਰਿਸਟੀਆਂ ਦੀ ਤਦਾਦ ਵਧੇਗੀ ਸਰਕਾਰ ਨੂੰ ਰੈਵਨਿਊ ਆਏਗਾ ਵੱਧ ਤੋਂ ਵੱਧ ਜੇ ਮੀਟਰ ਲੱਗਣਗੇ ਮੀਟਰ ਅਪਲਾਈ ਹੋਣਗੇ ਜਿਹੜੇ 3 ਫੇਸ ਦੇ ਮੀਟਰ ਲੱਗਣਗੇ ਜਿਹਨਾਂ ਲੋਕ ਸਰਕਾਰ ਦਾ ਐਟ ਦੀ ਐਂਡ ਸਰਕਾਰ ਨੂੰ ਰੈਵਨਿਊ ਜਨਰੇਟ ਹੋਊਗਾ ਜਨਤਾ ਵਿੱਚ ਖੁਸ਼ਹਾਲੀ ਆਊਗੀ ਤੇ ਇਹ ਮੇਰੇ ਹਿਸਾਬ ਨਾਲ ਜਲਦ ਤੋਂ ਜਲਦ ਹੀ ਇਹ ਲਾਗੂ ਹੋ ਜਾਏਗਾ ਸਰ ਜੇਕਰ ਗੱਲ ਕੀਤੀ ਜਾਵੇ ਕਿੰਨੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਬੀਤੇ ਜੇਕਰ 2-3 ਸਾਲ ਜਾਂ 5 ਸਾਲ ਦੀ ਗੱਲ ਕੀਤੀ ਜਾਵੇ ਕਿਉਂਕਿ 2018 ਚ ਲਾਸਟ ਪਾਲਿਸੀ ਦੇਖੋ ਜੀ ਆਲਮੋਸਟ ਕੰਮ ਰੀਅਲ ਏਸਟੇਟ ਦਾ ਠੱਪ ਸੀ ਬਿਲਕੁਲ ਨਹੀਂ ਸੀ ਚੱਲ ਰਿਹਾ ਕਿਉਂਕਿ ਨੋਟੀਫਿਕੇਸ਼ਨ ਨਾ ਆਣ ਦੇ ਵਜ੍ਹਾ ਕਾਰਨ ਐਨਓਸੀਆਂ ਨਹੀਂ ਸੀ ਮਿਲਦੀਆਂ ਐਨਓਸੀਆਂ ਨਹੀਂ ਮਿਲਣ ਕਾਰਨ ਫਿਰ ਜਿੰਨੇ ਵੀ ਰਜਿਸਟਰੀਆਂ ਉ ਰੁਕੀਆਂ ਹੋਈਆਂ ਸੀ ਰੁਕਣ ਦੇ ਕਾਰਨ ਸਾਰਾ ਕੰਮ ਵੇਚ ਖਰੀਦ ਹੋ ਹੀ ਨਹੀਂ ਸੀ ਰਹੀ ਸੇਲ ਪਰਚੇਸ ਬਿਲਕੁਲ ਹੀ ਠੱਪ ਹੋਈ ਹੋਈ ਸੀ ਅਸੀਂ ਇਹ ਹੁਣ ਬਹੁਤ ਖੁਸ਼ੀ ਦੀ ਲਹਿਰ ਆ ਕੰਮ ਵੀ ਚੱਲੇਗਾ ਅਤੇ ਲੋਕ ਵੀ ਖੁਸ਼ ਰਹਿਣਗੇ ਤੇ ਸਰਕਾਰ ਨੂੰ ਰਿਆਵ ਨੂੰ ਵੀ ਆਏਗਾ ਜੀ ਪਾਜੀ ਕੀ ਨਾਮ ਤੇਰਾ ਨਾਮ ਨਿਸ਼ਾਨ ਸਿੰਘ ਪਾਜੀ ਅੱਛਾ ਜਿਹੜਾ ਐਨਓਸੀ ਨੂੰ ਲੈ ਕੇ ਪਹਿਲਾਂ ਕਿਸ ਤਰ੍ਹਾਂ ਦੀ ਸਮੱਸਿਆਵਾਂ ਆ ਰਹੀ ਸੀ ਕਿ ਹਾਂ ਤੇ ਹੁਣ ਐਲਾਨ ਤਾਂ ਕਰ ਦਿੱਤਾ ਸੋ ਲੱਗਦਾ ਹੈ ਕਿ ਜ਼ਮੀਨੀ ਪੱਧਰ ਤੇ ਇਹਨੂੰ ਜਲਦੀ ਲਾਗੂ ਕੀਤਾ ਜਾਵੇ ਪਾਜੀ ਇਹ ਬਹੁਤ ਵਧੀਆ ਕੰਮ ਆ ਜੀ ਪਹਿਲਾਂ ਕੀ ਹੁੰਦਾ ਸੀਗਾ ਕਿ ਸਾਨੂੰ ਟੱਕੇਖਾਣੇ ਪੈਂਦੇ ਸੀਗੇ ਦਫ਼ਤਰਾਂ ਦੇ ਗਲਾੜਾ ਦਫ਼ਤਰ ਬਾਰ-ਬਾਰ ਜਾਓ ਟੱਕੇ ਖਾਓ ਕਿੰਨੇ-ਕਿੰਨੇ ਚੱਕਰ ਲੱਗ ਜਾਂਦੇ ਸੀ ਆ ਬਹੁਤ ਵਧੀਆ ਕੰਮ ਕੀਤਾ ਹੈ ਮਾਨ ਸਰਕਾਰ ਨੇ ਜਿਹੜਾ ਐਨਓਸੀ ਕੋਲ ਦੀ ਐਲਾਨ ਹੋ ਗਿਆ ਜੀ ਜਲਦੀ ਕੋਲ ਵੀ ਦੇਣਗੇ ਚਲੋ ਬਹੁਤ ਵਧੀਆ ਕੰਮ ਆ ਇਹਦੇ ਨਾਲ ਇੱਕ ਤਾਂ ਰਿਸ਼ਵਤ ਖੋਰੀ ਘਟ ਜੂਗੀ ਜੀ ਰਜਿਸਟ੍ਰੇਸ਼ਨ ਕਰਾਉਣ ਲਈ ਸਾਨੂੰ ਬੜੇ ਪੈਸੇ ਦੇਣੇ ਪੈਂਦੇ ਸੀਗੇ ਤੇ ਅਮੀਰ ਬੰਦਾ ਤਾਂ ਕਰ ਲੈਂਦਾ ਜੀ ਗਰੀਬ ਬੰਦਾ ਨਹੀਂ ਕਰ ਸਕਦਾ ਜੀ ਇਹ ਬਹੁਤ ਵਧੀਆ ਕੰਮ ਕੀਤਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਸਰਕਾਰ ਦਾ ਜਲਦੀ ਲਾਗੂ ਵੀ ਕਰ ਦੇਣ ਜੀ ਕੀ ਨਾਮ ਹੈ ਜੀ ਮੇਰਾ ਨਾਮ ਤਿਲਕਰਾਜ ਟਿੱਕਾ ਜੀ ਅੱਛਾ ਜੀ ਟਿੱਕਾ ਜੀ ਜਿਹੜਾ ਇਹ ਐਲਾਨ ਕੀਤਾ ਮਾਨ ਸਾਹਿਬ ਨੇ ਇਸ ਨੂੰ ਕਿੱਦਾਂ ਦੇਖਦੇ ਹੋ ਬਹੁਤ ਵਧੀਆ ਐਲਾਨ ਆ ਜੀ ਤੇ ਕਿਉਂਕਿ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਸੀ ਬਹੁਤ ਜੁਖੀ ਸੀਗੀ ਉਹਨਾਂ ਨੂੰ ਬੜਾ ਸਹੂਰਤ ਮਿਲ ਗਈ ਆ ਗਰੀਬ ਬੰਦਾ ਆਰਾਮ ਨਾਲ ਆਪਦਾ ਕੰਮ ਕਰਵਾ ਸਕਦਾ ਵਾ ਤਕੜੇ ਬੰਦੇ ਆਪਣਾ ਜਿੱਦਾਂ ਵੀ ਕਰ ਕਰ ਲੈਂਦੇ ਆ ਪਰ ਮਾੜੇ ਬੰਦੇ ਨੂੰ ਬਹੁਤ ਪ੍ਰੋਬਲਮ ਹੁੰਦੀ ਆ ਪਰਮਾਤਵਾ ਨਹੀਂਓ ਚਲੋ ਸ਼ੁਕਰ ਕਰਦੇ ਆ ਵੀ ਇਹ ਕੰਮ ਹੋ ਗਿਆ ਤੇ ਆਪਣੀ ਪਾਰਟੀ ਬਹੁਤ ਵਧੀਆ ਕੰਮ ਕੀਤਾ ਔਰ ਜਿੰਨੇ ਵੀ ਪਬਲਿਕ ਆ ਬਹੁਤ ਖੁਸ਼ੀ ਆ ਖੁਸ਼ ਨੇ ਆਮ ਮਤਲਬ ਜਨਤਾ ਦਾ ਕੰਮ ਹੋਊਗਾ ਆਮ ਲੋਕਾਂ ਨੂੰ ਰਾਹਤ ਮਿਲੇਗੀ ਇਹਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਵਾ ਸਲਾਘਾਯੋਗ ਕੰਮ ਆ ਜੀ ਅਨੀਂਦਰ ਸਿੰਘ ਖਾਲਸਾ ਅੱਛਾ ਖਾਲਸਾ ਜੀ ਅੱਜ ਜਿਹੜਾ ਐਲਾਨ ਕੀਤਾ ਮੁੱਖ ਮੰਤਰੀ ਮਾਨ ਨੇ ਕਿ ਐਨਓਸੀ ਦੀ ਲੋੜ ਨਹੀਂ ਪਈ ਰਜਿਸਟਰੀ ਲਈ ਤੋਂ ਕਿੰਨੀ ਵੱਡੀ ਰਾਹਤ ਮੰਨਦੇ ਬਹੁਤ ਵੱਡੀ ਰਾਹਤ ਹੈ ਜੀ ਜੋ ਆਮ ਬੰਦੇ ਲਈ ਬਹੁਤ ਵੱਡਾ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਜੋ ਸਰਕਾਰ ਨੇ ਚੁੱਕਿਆ ਹੈ ਕਿੰਨੀ ਕੁ ਜੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਰਿਹਾ ਸੀ ਪਹਿਲਾਂ ਮੁਸ਼ਕਲਾਂ ਤਾਂ ਬਹੁਤ ਨੇ ਜੀ ਆਮ ਆਦਮੀ ਦੇ ਲਈ ਜਿਹੜਾ ਸ਼ਾਹੂਕਾਰ ਬੰਦਾ ਉਹ ਤਾਂ ਆਪਣਾ ਕੰਮ ਕਢਾ ਹੀ ਲੈਂਦਾ ਜਿਹੜਾ ਕੁਝ ਵੀ ਹੈਗਾ ਮਤਲਬ ਬਚਦਾ ਉਥੇ ਬਚਦਾ ਬਚਦਾ ਕੋਣ ਆ ਪੀਸਿਆ ਕੋਣ ਜਾਂਦਾ ਆਮ ਆਦਮੀ ਨਾ ਤਾਂ ਉਹ ਕਿਤੇ ਉਸ ਹਸਾਬ ਸਰ ਪਲਾਟ ਲੈ ਸਕਦਾ ਹੈ ਨਾ ਉਸ ਹਸਾਬ ਦੇ ਦੀ ਉਹਦੇ ਕੋਲ ਐਨਓਸੀ ਜਾਂ ਰਜਿਸਟਰੀ ਹੁੰਦੀ ਹੈ ਉਹ ਜਦੋਂ ਦੇਖਦਾ ਹੈ ਕਿ ਸਰਕਾਰ ਦਾ ਕੁਝ ਮਤਲਬ ਇਹ ਜਿਹਾ ਕਾਰੋਬਾਰ ਹੋਵੇ ਜਿਹਦੇ ਵਿੱਚ ਸਾਰਾ ਕੁਝ ਸਹੀ ਢੰਗ ਨਾਲ ਪਬਲਿਕ ਦੇ ਕੋਲ ਪੁੱਛਦਾ ਜਾਂ ਵੀ ਸਰਕਾਰ ਕਰੇ ਪਬਲਿਕ ਦੇ ਵਿੱਚ ਉਹ ਜਿਹਾ ਕੰਮ ਹੋਵੇ ਜਿਹਦੇ ਚ ਮਲੇ ਸਰਕਾਰ ਇਸ ਨੂੰ ਇਹ ਗੱਲ ਮੰਨੇਗੀ ਲੋਕਾਂ ਦਾ ਬਹੁਤ ਵੱਡਾ ਜਿਹੜਾ ਛਲਾਗਾਯੋਗ ਕਦਮ ਆ ਸਰਕਾਰ ਨੇ ਚੁੱਕਿਆ ਹੈ ਇਹ ਬੜੇ ਲੋਕਾਂ ਦੇ ਲਈ ਫਾਇਦੇ ਦਾ ਕੰਮ ਦੇਣਗੇ ਇਸ ਲਈ ਇੰਨਾ ਕਹਿੰਦਾ ਹੋਇਆ ਸੀ ਜਮਾਨ ਦੇ ਜਾਚਕਾ ਆ ਜੀ